ਰਮੇਸ਼ ਬਾਗਮੇਅਰ, ਦੀਪਕ ਡੋਂਗਲ ਤੇ ਜੋਤੀ ਜਗਤਾਪ ਜਗਤਪ ਉੱਪਰ ਭੀਮਾ ਕੋਰੇਗਾਂਵ ਹਿੰਸਾ ਉਕਸਾਉਣ ਦਾ ਦੋਸ਼ ਲਗਾਇਆ। ਬਾਰਾਂ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ ਰਿਲਾਇੰਸ ਐਨਰਜੀ ਅਨਿਲ ਅੰਬਾਨੀ ਨਾਲ ਸੰਬੰਧਿਤ ਹੈ ਜਿਹੜੀ, ਤੇ ਗੌਤਮ ਅਡਾਨੀ ਦੁਆਰਾ ਉਹਨੂੰ ਸੰਭਾਲ ਲਿਆ ਗਿਆ। ਉਹਦੇ ਵਾਸਤੇ ਇਸ ਰਿਲਾਇੰਸ ਐਨਰਜੀ ਲਈ ਬਿਜਲੀ ਦੀਆਂ ਤਾਰਾਂ ਵਿਛਾਉਣ ਵਾਲੇ ਪ੍ਰਵਾਸੀ ਮਜ਼ਦੂਰਾਂ ਤੇ ਛਾਪੇ ਮਾਰੇ ਪੁਲਿਸ ਨੇ ਤੇ ਉਹਨਾਂ ਨੂੰ ਕੈਦ ਕਰ ਦਿੱਤਾ ਗਿਆ। ਪੁਲਿਸ ਨੇ ਦੋਸ਼ ਲਾਇਆ ਕਿ ਉਹਨਾਂ ਦੇ ਮਾਓਵਾਦੀਆਂ ਨਾਲ ਸੰਬੰਧ ਨੇ, ਜਿਵੇਂ ਇਹ ਅਕਸਰ ਕਰਦੇ ਨੇ। ਜਿਹੜਾ ਵੀ ਕੋਈ ਸੰਘਰਸ਼ ਕਰਨ ਵਾਲਾ ਹੈ ਤਾਂ ਉਹਦੇ ਤੇ ਬੜਾ ਸੌਖਾ ਜਿਹਾ ਠੱਪਾ ਹੈਗਾ, ਉਹ ਮਾਓਵਾਦੀਆਂ ਦਾ ਲਾ ਦਿੰਦੇ ਨੇ, ਕਹਿੰਦੇ ਮਾਓਵਾਦੀਆਂ ਨਾਲ ਸੰਬੰਧ ਨੇ। ਤੇ ਭੀਮਾ ਕੋਰੇਗਾਂਵ ਹਿੰਸਾ 'ਚ ਉਹਨਾਂ ਦੀ ਭੂਮਿਕਾ ਹੈ, ਉਹਨਾਂ ਉੱਪਰ ਯੂਏਪੀਏ ਲਗਾ ਦਿੱਤਾ ਗਿਆ। ਚੌਦਾਂ ਮਾਰਚ ਦੋ ਹਜ਼ਾਰ ਅਠਾਰਾਂ ਸੁਪਰੀਮ ਕੋਰਟ ਵੱਲੋਂ ਅਗਾਊਂ ਜ਼ਮਾਨਤ ਦੀ ਅਰਜ਼ੀ ਅਰਜ਼ੀ ਰੱਦ ਹੋਣ ਤੇ ਉਸੇ ਦਿਨ ਪੂਨੇ ਪੇਂਡੂ ਪੁਲਿਸ ਨੇ ਮਿਲਿੰਦ ਏਕਬੋਟੇ ਨੂੰ, ਜਿਹਦਾ ਪਹਿਲੀ ਐਫ ਆਈ ਆਰ 'ਚ ਨਾਂ ਲਿਖਵਾਇਆ ਗਿਆ ਸੀ, ਭੀਮਾ ਕੋਰੇਗਾਂਵ ਹਿੰਸਾ ਸੰਬੰਧੀ ਗ੍ਰਿਫਤਾਰ ਕਰ ਲਿਆ ਗਿਆ। ਪਰੰਤੂ ਇਹਨਾਂ ਦੀ ਪੱਖਪਾਤੀ ਅਪਰੋਚ ਦੇਖੋ ਕਿ ਸਿਰਫ ਇੱਕ ਮਹੀਨੇ ਬਾਅਦ ਹੀ ਉੱਨੀ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਉਸ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ। ਆਪਾਂ ਹਰਿਆਣੇ ਦੇ ਵਿੱਚ ਵੀ ਇਹ ਦੇਖਿਆ ਕਿ ਕਿਸੇ ਬਾਬੇ ਨੂੰ ਲਗਾਤਾਰ ਪਰੋਲ ਦਿੱਤੀ ਗਈ, ਜਿਹੜਾ ਜਿਹੜਾ ਮਤਲਬ ਰੇਪ ਕੇਸ ਦੇ ਵਿੱਚ, ਕਤਲ ਕੇਸ ਦੇ ਵਿੱਚ ਅੰਦਰ ਹੈ, ਉਹਨੂੰ ਸਜ਼ਾ ਹੋਈ ਹੋਈ ਹੈ ਕੋਰਟ ਵੱਲੋਂ। ਔਰ ਇਸੇ ਤਰ੍ਹਾਂ ਜਿਹੜੇ ਸੋਲਾਂ ਸੋਲਾਂ ਜਿਨ੍ਹਾਂ ਨੂੰ ਬੀਕੇ ਕਿਹਾ ਜਾਂਦਾ ਹੈ, ਭੀਮਾ ਕੋਰੇਗਾਂਵ ਦੇ ਬੁੱਧੀਜੀਵੀ ਨੇ, ਤੇ ਉਹਨਾਂ ਦੇ ਵਿੱਚੋਂ ਅੱਠ ਸਾਢੇ ਪੰਜ ਸਾਲ ਤੱਕ ਮਤਲਬ ਜਿਹੜੇ ਹੈਗੇ ਆ ਲਗਭਗ ਉਹ ਵੱਖ-ਵੱਖ ਸਮੇਂ ਸਾਢੇ ਪੰਜ ਸਾਲ ਮੈਕਸੀਮਮ ਤੱਕ ਉਹ ਸਜ਼ਾ ਕੱਟ ਚੁੱਕਿਆ, ਜਦੋਂ ਕਿ ਉਹਨਾਂ ਦਾ ਕੇਸ ਅਜੇ ਤੱਕ ਸ਼ੁਰੂ ਨਹੀਂ ਹੋਇਆ, ਅੰਦਰ ਰਹਿ ਚੁੱਕੇ ਆ ਇਹਨਾਂ ਤੋਂ। ਤੇ ਅੱਠ ਹਜੇ ਬਾਕੀ ਦੇ ਅੰਦਰ ਨੇ, ਮੈਂ ਬਾਅਦ ਚ ਉਹਨਾਂ ਦਾ ਜ਼ਿਕਰ ਕਰਾਂਗਾ। ਇੱਕ ਦੇ ਨਾਲ ਨਾਲ ਜਿਹੜਾ ਕਿਤਾਬ ਦੇ ਵਿੱਚ ਅਲਪਾ ਸ਼ਾਹ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹਿੰਦੁਸਤਾਨ ਦੇ ਵਿੱਚ ਜਮਹੂਰੀਅਤ ਦਾ ਬਹੁਤ ਵੱਡਾ ਜਿਹੜਾ ਰਾਗ ਅਲਾਪਿਆ ਜਾਂਦਾ ਹੈ, ਪਰ ਉਹਦੇ ਚ ਪੈਰਾਮੀਟਰ ਦੋ ਚੱਲ ਰਹੇ ਨੇ। ਇੱਕ ਜਿਹੜੇ ਆਮ ਲੋਕਾਂ ਲਈ, ਕਿਰਤੀ ਲੋਕਾਂ ਲਈ, ਸੰਘਰਸ਼ ਕਰਨ ਵਾਲਿਆਂ ਲਈ ਜਾਂ ਉਹਨਾਂ ਦੀ ਆਵਾਜ਼ ਉਠਾਉਣ ਵਾਲਿਆਂ ਲਈ, ਇੱਕ ਜਿਹੜੇ ਰੂਲਿੰਗ ਪਾਰਟੀ ਦੇ ਨਾਲ ਜੁੜੇ ਹੋਏ ਨੇ, ਸੱਤਾ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵਾਸਤੇ ਜਿਹੜਾ ਹੈਗਾ ਫਾਰਮੂਲਾ ਹੋਰ ਹੈ।
ਤਾਂ ਉਹਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਏਕਬੋਟੇ ਨੂੰ, ਮਿਲਿੰਦ ਏਕਬੋਟੇ ਨੂੰ, ਤੇ ਜਿਹੜਾ ਭੀੜੇ ਸੀ ਦੂਸਰਾ, ਉਹਨੂੰ ਤੇ ਗ੍ਰਿਫਤਾਰ ਹੀ ਨਹੀਂ ਕੀਤਾ, ਜਿਹਨੂੰ ਗੁਰੂ ਜੀ ਵੀ ਕਹਿੰਦੇ ਨੇ ਆਰਐਸਐਸ ਵਾਲੇ। ਅੱਠ ਮਾਰਚ ਦੋ ਹਜ਼ਾਰ ਅਠਾਰਾਂ ਨੂੰ ਫਿਰ ਪੂਨੇ ਸ਼ਹਿਰੀ ਪੁਲਿਸ ਦੇ ਸਹਾਇਕ ਕਮਿਸ਼ਨਰ ਸ਼ਿਵਾਜੀ ਪਵਾਰ ਵੱਲੋਂ ਸੁਰਿੰਦਰ ਗਾਡਲਿੰਗ, ਸੁਧੀਰ ਧਾਵਲੇ, ਹਰਸ਼ਾਲੀ ਪੋਟਦਾਰ, ਰੋਨਾ ਵਿਲਸਨ, ਸਾਗਰ ਗੋਰਖੇ, ਧਾਵਲਾ ਢੇਂਗਲੇ, ਰਮੇਸ਼ ਗਾਇਚਰ, ਜੋਤੀ ਜਗਤਪ ਅਤੇ ਰੁਪਾਲੀ ਯਾਦਵ ਵਿਰੁੱਧ ਤਲਾਸ਼ੀ ਵਾਰੰਟਾਂ ਦੀ ਮੰਗ ਕੀਤੀ, ਪਰੰਤੂ ਪਹਿਲਾ ਦਰਜਾ ਜੁਡੀਸ਼ੀਅਲ ਮੈਜਿਸਟ੍ਰੇਟ ਨੇ ਬੇਨਤੀ ਰੱਦ ਕਰ ਦਿੱਤੀ। ਇਸੇ ਤਰ੍ਹਾਂ ਦੀ ਇੱਕ ਹੋਰ ਅਪੀਲ ਪੁਲਿਸ ਵੱਲੋਂ ਇਸੇ ਅਦਾਲਤ ਨੂੰ ਉੱਨੀ ਮਾਰਚ ਦੋ ਹਜ਼ਾਰ ਅਠਾਰਾਂ ਨੂੰ ਕੀਤੀ, ਪਰੰਤੂ ਰੱਦ ਕਰ ਦਿੱਤੀ ਗਈ। ਸਤਾਰਾਂ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਫਿਰ ਪੂਨੇ ਸ਼ਹਿਰੀ ਪੁਲਿਸ ਨੇ ਬਿਨਾਂ ਕਿਸੇ ਤਲਾਸ਼ੀ ਵਾਰੰਟਾਂ ਦੇ ਉੱਪਰ, ਜਿਹੜੇ ਕਿ ਅਦਾਲਤ ਵੱਲੋਂ ਰੱਦ ਕਰ ਦਿੱਤੇ ਗਏ, ਉੱਪਰ ਜ਼ਿਕਰ ਕੀਤੇ ਗਏ ਸਾਰੇ ਵਿਅਕਤੀਆਂ ਦੇ ਦਿੱਲੀ, ਨਾਗਪੁਰ ਅਤੇ ਪੂਨੇ ਵਿੱਚ ਘਰਾਂ ਤੇ ਛਾਪੇ ਮਾਰੇ। ਇਹਨਾਂ ਛਾਪਿਆਂ ਦੌਰਾਨ ਰੋਮਾ ਵਿਲਸਨ ਦਾ ਲੈਪਟਾਪ ਜ਼ਬਤ ਕਰ ਲਿਆ ਗਿਆ ਅਤੇ ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਉਹਦੇ ਵਿੱਚ ਉਹਨੂੰ ਦੋਸ਼ੀ ਠਹਿਰਾਉਣ ਵਾਲੇ ਕਥਿਤ ਪੱਤਰ ਸਨ, ਯਾਨੀ ਤੇਰਾਂ ਦੇ ਕਰੀਬ ਉਹ ਕਹਿੰਦੇ ਵੀ ਉਹਦੇ ਵਿੱਚ ਪੱਤਰ ਮਿਲੇ ਨੇ। ਉਹ ਆਪਾਂ ਬਾਅਦ ਚ ਗੱਲ ਕਰਾਂਗੇ ਕਿ ਉਹਦੇ ਬਾਰੇ ਜਿਹੜੀ ਵੱਖ-ਵੱਖ ਏਜੰਸੀਆਂ ਨੇ ਪੜਤਾਲ ਕਰਨ ਤੋਂ ਬਾਅਦ ਕੀ ਸਿੱਟਾ ਕੱਢਿਆ ਕਿ ਉਹ ਪੱਤਰ ਜਿਹੜੇ ਮਾਓਵਾਦੀਆਂ ਨੇ ਇੱਕ ਦੂਜੇ ਨੂੰ ਲਿਖੇ ਹੋਏ ਸੀਗੇ ਤੇ ਉਹਨਾਂ ਦੇ ਵਿੱਚ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ ਜੀ ਨੇ, ਇਹਨਾਂ ਨੂੰ ਕਤਲ ਕਰਨ ਦੀ ਸਾਜ਼ਿਸ਼ ਸੀ। ਸੋ ਇਹ ਜਿਹੜੇ ਪੱਤਰ ਨੇ, ਇਹ ਭੀਮਾ ਕੋਰੇਗਾਂਵ ਜਿਹੜੇ ਬੰਦੀ ਹੈਗੇ ਆ, ਉਹਨਾਂ ਦੇ ਖਿਲਾਫ ਪੁਲਿਸ ਕੇਸ ਦਾ ਆਧਾਰ ਬਣਿਆ। ਛੇ ਜੂਨ ਦੋ ਹਜ਼ਾਰ ਅਠਾਰਾਂ ਪੂਨੇ ਸ਼ਹਿਰੀ ਪੁਲਿਸ ਨੇ ਸੁਰਿੰਦਰਾ ਸੁਰਿੰਦਰ ਗਾਡਲਿੰਗ, ਸੁਧੀਰ ਧਾਵਲੇ, ਰੋਨਾ ਵਿਲਸਨ, ਸ਼ੋਮਾ ਸੇਨ ਤੇ ਮਹੇਸ਼ ਰਾਉਤ ਨੂੰ ਉਹਨਾਂ ਦੀ ਐਲਗਾਰ ਪਰਿਸ਼ਦ ਵਿੱਚ ਕਥਿਤ ਸ਼ਮੂਲੀਅਤ, ਪਾਬੰਦੀਸ਼ੁਦਾ ਭਾਰਤੀ ਕਮਿਊਨਿਸਟ ਪਾਰਟੀ ਮਾਓਵਾਦੀ ਨਾਲ ਸੰਬੰਧਿਤ ਕਥਿਤ ਸਰਗਰਮੀਆਂ ਅਤੇ ਪ੍ਰਧਾਨ ਮੰਤਰੀ ਖਿਲਾਫ ਇੱਕ ਕਥਿਤ ਸਾਜ਼ਿਸ਼ ਲਈ ਗ੍ਰਿਫਤਾਰ ਕਰ ਲਿਆ ਗਿਆ। ਯਾਨੀ ਪਹਿਲੀ ਗ੍ਰਿਫਤਾਰੀ ਇਹ ਪੰਜਾਂ ਦੀ ਹੋਈ ਸੀ। ਦੁਬਾਰਾ ਫਿਰ ਦੱਸਦੇ ਹਾਂ, ਸੁਰਿੰਦਰ ਗਾਡਲਿੰਗ, ਸੁਧੀਰ ਧਾਵਲੇ, ਰੋਨਾ ਵਿਲਸਨ, ਸ਼ੋਮਾ ਸੇਨ ਅਤੇ ਮਹੇਸ਼ ਰਾਉਤ। ਸ਼ੋਮਾ ਸੇਨ ਦੀ ਤਾਂ ਹੁਣੀ ਦੋ ਹਜ਼ਾਰ ਚੌਵੀ ਦੇ ਵਿੱਚ ਜ਼ਮਾਨਤ ਹੋਈ ਹੈ, ਉਸ ਤੋਂ ਬਾਅਦ ਗੌਤਮ ਨਵਲਖੇ ਦੀ ਹੋਈ ਹੈ। ਛੇ ਜੂਨ ਦੋ ਹਜ਼ਾਰ ਅਠਾਰਾਂ ਪੂਨੇ ਸ਼ਹਿਰੀ ਪੁਲਿਸ ਦੇ ਜੁਆਇੰਟ ਕਮਿਸ਼ਨਰ ਰਵਿੰਦਰ ਕਾਦਮ ਨੇ ਪੂਨੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਦਾਅਵਾ ਕੀਤਾ ਕਿ ਰੋਨਾ ਵਿਲਸਨ ਦੇ ਲੈਪਟਾਪ 'ਚ ਦੋਸ਼ੀ ਠਹਿਰਾਉਣ ਵਾਲੇ ਪੱਤਰ ਮਿਲ ਗਏ ਹਨ, ਜਿਨ੍ਹਾਂ 'ਚ ਪ੍ਰਧਾਨ ਮੰਤਰੀ ਨੂੰ ਕਤਲ ਕਰਨ ਦੀ ਸਾਜ਼ਿਸ਼ ਹੈ।
ਕਾਦਮ ਨੇ ਹੋਰ ਪ੍ਰੈਸ ਕਾਨਫਰੰਸਾਂ ਕੀਤੀਆਂ ਜਿਨ੍ਹਾਂ ਵਿੱਚ ਤੇਰਾਂ ਅਜਿਹੇ ਧਮਾਕਾਖੇਜ਼ ਪੱਤਰ ਅਦਾਲਤ 'ਚ ਪੇਸ਼ ਕਰਨ ਜਾਂ ਦੋਸ਼ੀਆਂ ਨੂੰ ਦੇਣ ਤੋਂ ਪਹਿਲਾਂ ਮੀਡੀਆ ਕੋਲ ਲੀਕ ਕਰ ਦਿੱਤੇ ਗਏ। ਤਾਂ ਹੁਣ ਸੋਚਣ ਦੀ ਗੱਲ ਇਹ ਹੈ ਕਿ ਆਮ ਤੌਰ ਤੇ ਅਦਾਲਤਾਂ ਇਸ ਗੱਲ ਤੇ ਆਬਜੈਕਸ਼ਨ ਕਰਦੀਆਂ ਨੇ ਕਿ ਜੇ ਜੇ ਕੋਈ ਅਦਾਲਤ 'ਚ ਕੇਸ ਚੱਲ ਰਿਹਾ, ਉਹਨੂੰ ਸਬ ਜੁਡਿਸ ਕਿਹਾ ਜਾਂਦਾ ਹੈ, ਤਾਂ ਉਦੋਂ ਇਹੋ ਜਿਹੀ ਕਾਰਵਾਈ ਕੋਈ ਪਬਲਿਕਲੀ ਨਹੀਂ ਕਰ ਸਕਦਾ। ਇਸ ਮਾਮਲੇ ਦੇ ਵਿੱਚ ਵੀ ਕੋਰਟ ਨੇ ਇਸ ਗੱਲ ਦਾ ਨੋਟਿਸ ਲਿਆ, ਪਰ ਇਹ ਕੰਮ ਕਰਨ ਵਾਲੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕੋਈ ਨਹੀਂ ਕੀਤੀ। ਸਿੰਪਲੀ ਇਹ ਕਿਹਾ ਕਿ ਅਜਿਹਾ ਨਹੀਂ ਕਰਨਾ ਚਾਹੀਦਾ। ਜਦੋਂ ਕਿ ਜੇ ਕੋਈ ਇਹੀ ਗੱਲ ਕਿਸੇ ਮਨੁੱਖੀ ਅਧਿਕਾਰ ਕਾਰਕੁਨ ਵੱਲੋਂ ਕੀਤੀ ਗਈ ਹੁੰਦੀ ਜਾਂ ਕਿਸੇ ਬੁੱਧੀਜੀਵੀ ਜਿਹੜਾ ਕਿ ਲੋਕਾਂ ਦੇ ਪੱਖ ਦੀ ਗੱਲ ਕਰਦਾ ਉਹਦੇ ਵੱਲੋਂ ਕੀਤੀ ਗਈ ਹੁੰਦੀ, ਤਾਂ ਲਾਜ਼ਮੀ ਉਸ ਉਸ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਂਦੀ। ਤੇ ਇਹ ਗੱਲਾਂ ਨਾਲ ਨਾਲ ਕਈ ਡਾਇਰੈਕਟਲੀ, ਕਈ ਇਨਡਾਇਰੈਕਟਲੀ, ਯਾਨੀ ਅਲਪਾ ਸ਼ਾਹ ਵੱਲੋਂ ਇਹਦੇ ਵਿੱਚ ਕਿਤਾਬ ਦੇ ਵਿੱਚ ਇਹ ਤੱਥਾਂ ਨੂੰ ਬਿਲਡ ਕੀਤਾ ਗਿਆ। ਉਨੱਤੀ ਅਗਸਤ ਦੋ ਹਜ਼ਾਰ ਅਠਾਰਾਂ ਨੂੰ professor Romila Thapar, professor Prabhat Patnaik, professor Satish Deshpande, Maja Daruwalla ਅਤੇ ਪ੍ਰੋਫੈਸਰ ਦੇਵਕੀ ਜੈਨ ਵੱਲੋਂ ਸੁਪਰੀਮ ਕੋਰਟ ਵਿੱਚ ਇੱਕ ਜਨਹਿਤ ਮੁਕੱਦਮਾ ਦਾਇਰ ਕੀਤਾ, ਜਿਸ ਵਿੱਚ ਪੂਨੇ ਸ਼ਹਿਰੀ ਪੁਲਿਸ ਵੱਲੋਂ ਜਾਣੇ ਪਹਿਚਾਣੇ ਮਨੁੱਖੀ ਹੱਕਾਂ ਸੰਬੰਧੀ ਕਾਰਕੁਨਾਂ, ਪੱਤਰਕਾਰਾਂ, ਵਕੀਲਾਂ ਤੇ ਰਾਜਨੀਤਿਕ ਕਾਮਿਆਂ ਦੇ ਘਰਾਂ ਤੇ ਛਾਪੇ ਮਾਰਨ ਅਤੇ ਗ੍ਰਿਫਤਾਰ ਕਰਨ ਦੀ ਆਪਹੁਦਰੀ ਕਾਰਵਾਈ ਬਾਰੇ ਸ਼ਿਕਾਇਤ ਕੀਤੀ ਗਈ। ਉਹਨਾਂ ਕਿਹਾ ਕਿ ਕਾਰਕੁਨਾਂ ਨੂੰ ਉਹਨਾਂ ਖਿਲਾਫ ਬਿਨਾਂ ਕਿਸੇ ਭਰੋਸੇਯੋਗ ਸਮੱਗਰੀ ਅਤੇ ਸਬੂਤ ਦੇ ਗ੍ਰਿਫਤਾਰ ਕੀਤਾ ਗਿਆ ਅਤੇ ਮਕਸਦ ਸੀ ਮਤਭੇਦ ਰੱਖਣ ਵਾਲਿਆਂ ਨੂੰ ਖਾਮੋਸ਼ ਕਰਨਾ, ਯਾਨੀ ਡਾਈਸੈਂਟ ਨੂੰ ਦਬਾਉਣਾ, ਜਿਹੜਾ ਕਿ ਅੱਜ ਚੱਲ ਰਿਹਾ। ਕੋਈ ਵੀ ਵਿਰੋਧੀ ਰਾਏ ਰੱਖਦਾ ਹੈ, ਬੀਜੇਪੀ ਦੀਆਂ ਨੀਤੀਆਂ ਤੇ ਆਰਐਸਐਸ ਦੀਆਂ ਨੀਤੀਆਂ ਤੇ ਉਂਗਲ ਚੁੱਕਦਾ ਹੈ, ਉਹਦੇ ਤੇ ਮਾਓਵਾਦੀ ਹੋਣ ਦਾ ਠੱਪਾ ਲਾਓ, ਦੇਸ਼ ਵਿਰੋਧੀ ਹੋਣ ਦਾ ਠੱਪਾ ਲਾਓ ਤੇ ਅੰਦਰ ਕਰ ਦਿਓ, ਯੂਪੀਏ ਲਾ ਦਿਓ। ਇਹ ਸਿਲਸਿਲਾ ਵੱਡੀ ਪੱਧਰ ਦੇ ਉੱਤੇ ਜਿਹੜਾ ਹੈਗਾ ਉਹ ਬੀਜੇਪੀ ਵੱਲੋਂ ਚਲਾਇਆ ਜਾ ਰਿਹਾ। ਸੁਪਰੀਮ ਕੋਰਟ ਨੇ ਮੁਕੱਦਮੇ ਦੇ ਗੁਣਾ ਔਗਣਾਂ ਨਾਲ ਅਸੰਤੁਸ਼ਟ ਹੁੰਦਿਆਂ ਇਸ ਅਰਜ਼ੀ ਦਾ ਸੰਗਿਆਨ ਲਿਆ ਤੇ ਹੁਕਮ ਦਿੱਤਾ ਕਿ ਜਦੋਂ ਤੱਕ ਉਹ ਮਾਮਲੇ ਨੂੰ ਦੁਬਾਰਾ ਨਹੀਂ ਦੇਖ ਲੈਂਦੇ, ਪੰਜ ਕਾਰਕੁਨਾਂ ਨੂੰ ਸਿਰਫ ਘਰਾਂ ਵਿੱਚ ਨਜ਼ਰਬੰਦ ਰੱਖਿਆ ਜਾਵੇ। ਯਾਨੀ ਛੱਡਿਆ ਫੇਰ ਨਹੀਂ ਉਹਨਾਂ ਨੂੰ, ਕਿ ਜੇਲ੍ਹ ਭੇਜਣ ਦੀ ਬਜਾਏ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰ ਦਿਓ। ਇਹ ਮਤਲਬ ਕੋਰਟ ਨੇ ਆਰਡਰ ਕੀਤਾ। ਇਕੱਤੀ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਪਰਮਵੀਰ ਸਿੰਘ, ਵਧੀਕ ਡਾਇਰੈਕਟਰ ਜਨਰਲ ਮਹਾਰਾਸ਼ਟਰ ਪੁਲਿਸ ਨੇ ਜਾਂਚ ਬਾਰੇ ਮੁੰਬਈ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਦਾਅਵਾ ਕੀਤਾ ਕਿ ਅਠਾਈ ਅਗਸਤ ਨੂੰ ਗ੍ਰਿਫਤਾਰ ਕੀਤੇ ਗਏ ਕਾਰਕੁਨ ਮਾਓਵਾਦੀ ਗਰੁੱਪਾਂ ਦੇ ਖੁੱਲ੍ਹੇ ਮੈਂਬਰ ਹਨ। ਇਸ ਤੇ ਮਹਾਰਾਸ਼ਟਰ ਦੀ ਉੱਚ ਅਦਾਲਤ ਨੇ ਕਿਹਾ ਕਿ ਮਾਮਲਾ ਅਦਾਲਤ 'ਚ ਹੈ ਤੇ ਏਡੀਜੀਪੀ ਨੂੰ ਅਜਿਹੀ ਕਾਨਫਰੰਸ ਨਹੀਂ ਕਰਨੀ ਚਾਹੀਦੀ ਸੀ।
ਲੇਕਿਨ ਅਠਾਈ ਸਤੰਬਰ ਦੋ ਹਜ਼ਾਰ ਅਠਾਰਾਂ ਨੂੰ ਸੁਪਰੀਮ ਕੋਰਟ ਦੇ ਬੈਂਚ ਨੇ ਦੋ ਇੱਕ ਦੇ ਫੈਸਲੇ ਰਾਹੀਂ, ਯਾਨੀ ਬਹੁਸੰਮਤੀ ਘੱਟ ਸੰਮਤੀ ਦੇ ਫੈਸਲੇ ਰਾਹੀਂ, ਪ੍ਰੋਫੈਸਰ ਥਾਪਰ ਤੇ ਦੂਸਰਿਆਂ ਦੀ ਅਰਜ਼ੀ ਰੱਦ ਕਰ ਦਿੱਤੀ, ਜਿਹਦਾ ਜ਼ਿਕਰ ਆਪਾਂ ਉੱਪਰ ਕੀਤਾ ਹੈ। ਇਸ ਨੇ ਗ੍ਰਿਫਤਾਰੀਆਂ 'ਚ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਮਾਮਲੇ ਦੀ ਜਾਂਚ ਕਰਨ ਲਈ ਵਿਸ਼ੇਸ਼ ਜਾਂਚ ਟੀਮ ਨਾ ਬਣਾਈ, ਕੋਈ ਸਿੱਟ ਵੀ ਨਹੀਂ ਬਣਾਈ। ਸੁਧਾ ਭਾਰਦਵਾਜ, ਅਰਨ ਫਰੇਰਾ, ਵਰਨਨ ਗੋਸਾਲਵਸ, ਗੌਤਮ ਨਵਲਖਾ ਤੇ ਬਰਬਰਾ ਰਾਓ ਦੀ ਘਰਾਂ ਵਿੱਚ ਨਜ਼ਰਬੰਦੀ ਨੂੰ ਹੋਰ ਚਾਰ ਹਫ਼ਤਿਆਂ ਲਈ ਵਧਾ ਦਿੱਤਾ ਤਾਂ ਕਿ ਉਹ ਸੁਰੱਖਿਆ ਲਈ ਹੇਠਲੀਆਂ ਅਦਾਲਤਾਂ 'ਚ ਅਪੀਲ ਕਰ ਸਕਣ। ਸਿਰਫ ਅਪੀਲ ਕਰਨ ਦਾ ਟਾਈਮ ਦੇਣ ਵਾਸਤੇ ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਘਰਾਂ 'ਚ ਨਜ਼ਰਬੰਦੀ ਦੀ। ਜਸਟਿਸ ਚੰਦਰਚੂੜ, ਜਿਹੜਾ ਇੱਕ ਦੋ ਇੱਕ ਦਾ ਫੈਸਲਾ ਹੋਇਆ ਸੀ, ਉਹਦੇ 'ਚ ਜਿਹੜਾ ਇੱਕ ਜੱਜ ਸੀਗਾ ਜਿਹਨੇ ਦੋ ਦੇ ਖਿਲਾਫ ਆਪਣਾ ਵਿਚਾਰ ਰੱਖਿਆ, ਉਹ ਸੀਗੇ ਜਸਟਿਸ ਚੰਦਰਚੂੜ। ਉਹਨਾਂ ਨੇ ਸਖਤ ਸ਼ਬਦਾਂ 'ਚ ਆਪਣਾ ਵੱਖਰਾ ਮਤ ਲਿਖਿਆ, ਜਿਸ ਵਿੱਚ ਉਹਨਾਂ ਨੇ ਪੂਨੇ ਸ਼ਹਿਰੀ ਪੁਲਿਸ ਦੇ ਉਸ ਢੰਗ ਦੀ ਆਲੋਚਨਾ ਕੀਤੀ ਜਿਸ ਢੰਗ ਨਾਲ ਕਿ ਉਹ ਜਾਂਚ ਕਰ ਰਹੀ ਸੀ ਅਤੇ ਉਹਨਾਂ ਸਬੂਤਾਂ ਤੇ ਵੀ ਸਵਾਲ ਉਠਾਇਆ ਜੋ ਦਰਜ ਕਰਵਾਏ ਗਏ ਸਨ, ਯਾਨੀ ਜਿਹੜੇ ਕਿ ਬਾਅਦ ਦੇ ਵਿੱਚ ਵੱਖ-ਵੱਖ ਏਜੰਸੀਆਂ ਨੇ ਉਹਨਾਂ ਦੇ ਟੈਸਟ ਕਰਕੇ, ਉਹ ਆਪਾਂ ਅੱਗੇ ਗੱਲ ਕਰਾਂਗੇ ਕਿ ਉਹਨਾਂ ਦਾ ਕੀ ਹਸ਼ਰ ਹੋਇਆ। ਸਤਾਈ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਪੁਣੇ ਸ਼ਹਿਰੀ ਪੁਲਿਸ ਨੇ ਅਰਨ ਫਰੇਰਾ, ਸੁਧਾ ਭਾਰਦਵਾਜ ਤੇ ਵਰਨਨ ਗੋਸਾਲਵਸ ਨੂੰ ਉਹਨਾਂ ਦੀਆਂ ਵੱਖ-ਵੱਖ ਅਪੀਲਾਂ ਸੈਸ਼ਨ ਤੇ ਹਾਈ ਕੋਰਟ ਵੱਲੋਂ ਖਾਰਜ ਹੋਣ ਤੋਂ ਬਾਅਦ ਹਿਰਾਸਤ ਵਿੱਚ ਲੈ ਲਿਆ। ਇਹਨਾਂ ਯਾਨੀ ਤਿੰਨਾਂ ਨੂੰ ਵੀ ਉਸ ਤੋਂ ਬਾਅਦ, ਉਹ ਪੰਜਾਂ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ। ਪੰਦਰਾਂ ਨਵੰਬਰ ਦੋ ਹਜ਼ਾਰ ਅਠਾਰਾਂ ਨੂੰ ਵਾਧੇ ਲੈਣ ਪਿੱਛੋਂ ਪੂਨਾ ਸ਼ਹਿਰੀ ਪੁਲਿਸ ਨੇ ਭੀਮਾ ਕੋਰੇਗਾਂਵ ਐਲਗਾਰ ਪ੍ਰੀਸ਼ਦ ਕੇਸ ਵਿੱਚ ਪਹਿਲੀ ਦੋਸ਼ ਸੂਚੀ ਸੋਮਾ ਸੇਨ, ਸੁਰਿੰਦਰ ਗੈਡਲਿੰਗ, ਸੁਧੀਰ ਧਾਵਲੇ, ਮਹੇਸ਼ ਰਾਓ ਤੇ ਰੋਨਾ ਵਿਲਸਨ ਖਿਲਾਫ ਦਾਇਰ ਕੀਤੀ। ਸਤਾਰਾਂ ਨਵੰਬਰ ਦੋ ਹਜ਼ਾਰ ਅਠਾਰਾਂ ਨੂੰ ਬਰਬਰਾ ਰਾਓ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਬਰਬਰਾ ਰਾਓ ਵੈਲ ਨੋਨ ਜਿਹੜੇ ਹੈਗੇ ਆ ਪੋਇਟ ਹੈਗੇ ਆ, ਮਨੁੱਖੀ ਅਧਿਕਾਰ ਕਾਰਕੁਨ ਨੇ, ਸਾਰੇ ਜਾਣਦੇ। ਦੋ ਫਰਵਰੀ ਦੋ ਹਜ਼ਾਰ ਉੱਨੀ ਨੂੰ ਪੂਨੇ ਸ਼ਹਿਰੀ ਪੁਲਿਸ ਵੱਲੋਂ ਆਨੰਦ ਤੇਲ ਤੁੰਬੜੇ ਨੂੰ ਇੱਕ ਦਿਨ ਪਹਿਲਾਂ ਸੈਸ਼ਨ ਕੋਰਟ ਵੱਲੋਂ ਉਸ ਦੀ ਜ਼ਮਾਨਤ ਦੀ ਅਰਜ਼ੀ ਖਾਰਜ ਹੋਣ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ। ਆਨੰਦ ਤੇਲ ਤੁੰਬੜੇ ਬਾਰੇ ਤੁਸੀਂ ਜਾਣਦੇ ਹੋ, ਇਹ ਭੀਮ ਰਾਓ ਅੰਬੇਦਕਰ ਜੀ ਦੇ ਰਿਸ਼ਤੇਦਾਰ ਨੇ। I think ਮੇਰਾ ਖਿਆਲ ਆ ਉਹਨਾਂ ਦੀ ਜਿਹੜੀ ਪੋਤੀ ਹੈਗੀ ਹੈ, ਉਹ ਇਹਨਾਂ ਦੀ ਜੀਵਨ ਸਾਥਣ ਹੈ। ਗ੍ਰਿਫਤਾਰ ਕਰ ਲਿਆ ਗਿਆ। ਉਸੇ ਦਿਨ ਸੈਸ਼ਨ ਕੋਰਟ ਨੇ ਆਨੰਦ ਨੂੰ ਇਹ ਕਹਿੰਦਿਆਂ ਰਿਹਾ ਕਰ ਦਿੱਤਾ ਕਿ ਉਸ ਦੀ ਗ੍ਰਿਫਤਾਰੀ ਗੈਰ ਕਾਨੂੰਨੀ ਹੈ, ਕਿਉਂਕਿ ਉਹ ਅਜੇ ਵੀ ਸੁਪਰੀਮ ਕੋਰਟ ਦੀ ਸੁਰੱਖਿਆ ਹੇਠ ਸੀ। ਯਾਨੀ ਇਹ ਦੇਖੋ, ਕੋਰਟ ਨੂੰ ਵੀ ਮਤਲਬ ਉਹਨੂੰ ਜਿਹੜਾ ਹੈਗਾ ਗੈਰ ਕਾਨੂੰਨੀ ਕਹਿਣਾ ਪਿਆ ਪੁਲਿਸ ਦੀ ਕਾਰਵਾਈ ਨੂੰ, ਲੇਕਿਨ ਪੁਲਿਸ ਦੇ ਉੱਤੇ ਕੋਈ ਐਕਸ਼ਨ ਨਹੀਂ। ਸੁਪਰੀਮ ਕੋਰਟ ਦੀ ਸਿਕਿਉਰਿਟੀ ਉਹਨੂੰ ਮਿਲੀ ਹੋਈ ਸੀ, ਫਿਰ ਵੀ ਉਹਨੂੰ ਅਰੈਸਟ ਕੀਤਾ ਗਿਆ।
ਛੇ ਅਗਸਤ ਦੋ ਹਜ਼ਾਰ ਉੱਨੀ, ਇਹ ਇਸੇ ਸਮੇਂ ਜਿਹੜਾ ਵੱਖ-ਵੱਖ ਪਾਸੇ ਜਿਸ ਤਰ੍ਹਾਂ ਉਹਨਾਂ ਦਾ ਹਮਲਾ ਚੱਲਦਾ ਸੀਗਾ, ਇਹ ਛੇ ਅਗਸਤ ਦੋ ਹਜ਼ਾਰ ਉੱਨੀ ਦਾ ਸਮਾਂ ਸੀਗਾ ਜਦੋਂ ਕਿ ਭਾਰਤੀ ਸੰਵਿਧਾਨ ਦੀ ਧਾਰਾ ਤਿੰਨ ਸੌ ਸੱਤਰ ਰੱਦ ਕਰ ਦਿੱਤੀ ਗਈ ਤੇ ਕਸ਼ਮੀਰ ਦੀ ਅੰਸ਼ਕ ਖੁਦਮੁਖਤਿਆਰੀ ਖਤਮ ਕਰ ਦਿੱਤੀ ਗਈ। ਜਾਣੀ ਜਿਹੜੇ ਆ ਜਿਹੜੀਆਂ ਪਾਲਿਸੀਆਂ ਨੂੰ ਫਾਸ਼ੀਵਾਦੀ ਕਿਹਾ ਜਾਂਦਾ, ਉਹਦੇ ਵਿੱਚ ਇੱਕ ਕਦਮ ਇਹ ਵੀ ਹੈ, ਜਿਹੜੇ ਭਾਰਤ ਦੀ ਵੰਨ ਸੁਵੰਨਤਾ ਨੂੰ, ਭਾਰਤ ਦੀ ਜਿਹੜੀ ਡਾਈਵਰਸਿਟੀ ਨੂੰ ਇਗਨੋਰ ਕਰਕੇ ਇੱਕ ਸੰਵਿਧਾਨ, ਇੱਕ ਪਾਰਟੀ, ਇੱਕ ਇਲੈਕਸ਼ਨ, ਇੱਕ ਭਾਸ਼ਾ, ਇੱਕ ਕਾਨੂੰਨ, ਇਹ ਸਾਰਾ ਜਿਹੜਾ ਲਿਆਂਦਾ ਜਾ ਰਿਹਾ, ਜਿਹੜਾ ਕਿ ਬੀਜੇਪੀ ਦੀਆਂ ਨੀਤੀਆਂ ਦਾ ਹਿੱਸਾ ਹੈਗਾ, ਜਿਸ ਨੂੰ ਅਸੀਂ ਜਿਹੜਾ ਕਿਸੇ ਸਮੇਂ ਜਰਮਨ ਦੇ ਵਿੱਚ ਜਾਂ ਇਟਲੀ ਦੇ ਵਿੱਚ ਜਿਹੜੀਆਂ ਚੱਲੀਆਂ ਐਦਾਂ ਦੀਆਂ ਫਾਸਿਸਟ ਮੁਹਿੰਮਾਂ, ਉਹਨਾਂ ਦੇ ਨਜ਼ਰੀਏ ਤੋਂ ਦੇਖਿਆ ਜਾ ਰਿਹਾ। ਤੇ ਇਸ ਤਰ੍ਹਾਂ ਇਸੇ ਸਮੇਂ ਦੌਰਾਨ ਇੱਕ ਹੋਰ ਚੀਜ਼ ਜਿਹੜੀ ਚੌਵੀ ਮਾਰਚ ਦੋ ਹਜ਼ਾਰ ਵੀਹ ਨੂੰ ਪ੍ਰਧਾਨ ਮੰਤਰੀ ਨੇ ਸਮੁੱਚੇ ਭਾਰਤ 'ਚ ਕੋਵਿਡ ਉੱਨੀ ਲਾਕਡਾਊਨ ਲਗਾ ਦਿੱਤਾ। ਤਾਂ ਹੁਣ ਲਾਕਡਾਊਨ ਦਾ ਮਤਲਬ ਤਾਂ ਸੀਗਾ ਬੇਸਿਕਲੀ ਲੋਕਾਂ ਦੀ ਸਿਹਤ ਨੂੰ ਪ੍ਰੋਟੈਕਟ ਕਰਨਾ, ਇਹ ਹੋ ਸਕਦਾ ਹੈ ਉਸ ਸਮੇਂ ਦੌਰਾਨ ਉਹਨਾਂ ਲਈ ਸਪੈਸ਼ਲ ਦਵਾਈਆਂ ਦਾ ਪ੍ਰਬੰਧ ਕਰਨਾ, ਖਾਣੇ ਦਾ ਪ੍ਰਬੰਧ ਕਰਨਾ, ਉਹ ਤੇ ਕੀਤਾ ਨਹੀਂ। ਲੋਕ ਸੜਕਾਂ ਦੇ ਉੱਤੇ ਪੈਦਲ ਰੁਲਦੇ ਰਹੇ। ਸਮਾਜ ਸੇਵੀ ਜਥੇਬੰਦੀਆਂ ਉਹਨਾਂ ਨੂੰ ਕੋਈ ਲੰਗਰ ਪਾਣੀ ਦਾ ਪ੍ਰਬੰਧ ਕਰਦੀਆਂ ਰਹੀਆਂ। ਲੇਕਿਨ ਇਸੇ ਸਮੇਂ ਨੂੰ ਜਿਹੜੀਆਂ ਸਰਕਾਰ ਵਿਰੋਧੀ ਆਵਾਜ਼ਾਂ ਸੀਗੀਆਂ, ਉਹਨਾਂ ਨੂੰ ਦਬਾਉਣ ਦਾ ਬੜਾ ਸੁਨਹਿਰੀ ਮੌਕਾ ਸਮਝਿਆ ਗਿਆ ਸਰਕਾਰ ਵੱਲੋਂ, ਤੇ ਕਿਸੇ ਵੀ ਕਿਸਮ ਦਾ ਪ੍ਰੋਟੈਸਟ ਉਹਦੇ ਉੱਤੇ ਰੋਕ ਲਾ ਦਿੱਤੀ ਗਈ। ਸਿਰਫ ਕੋਵਿਡ ਲਾਕਡਾਊਨ ਦੌਰਾਨ ਭਾਰਤ ਦੇ ਕਿਸਾਨ ਸੀਗੇ ਜਿਹੜੇ ਸਾਰੀਆਂ ਰੋਕਾਂ ਤੋੜ ਕੇ ਉਹ ਦਿੱਲੀ ਦੇ ਵਿੱਚ ਆਪਣਾ ਉਹਨਾਂ ਨੇ ਪ੍ਰੋਟੈਸਟ ਜਾਰੀ ਰੱਖਿਆ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ, ਔਰ ਅਖੀਰ ਨੂੰ ਸਰਕਾਰ ਨੂੰ ਝੁਕਾ ਕੇ ਵਾਪਸ ਆਏ। ਉਸ ਤੋਂ ਇਲਾਵਾ ਜਿਹੜੇ ਆਮ ਸ਼ਹਿਰੀ ਸੀ, ਆਮ ਬੁੱਧੀਜੀਵੀ ਸੀਗੇ, ਉਹਨਾਂ ਨੂੰ ਇਸ ਬਿਨਾ ਦੇ ਉੱਤੇ ਕੋਈ ਦਲੀਲ, ਕੋਈ ਵਕੀਲ, ਕੋਈ ਸੁਣਵਾਈ ਨਹੀਂ ਸੀ। ਤੇ ਇਹਨੂੰ ਇੱਕ ਲੋਕ ਪੱਖੀ ਸ਼ਕਤੀਆਂ ਦੀ ਜ਼ਬਾਨਬੰਦੀ ਕਰਨ ਦੇ ਲਈ ਇੱਕ ਹਥਿਆਰ ਦੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਵਰਤਿਆ ਗਿਆ। ਚੌਦਾਂ ਅਪ੍ਰੈਲ ਦੋ ਹਜ਼ਾਰ ਵੀਹ ਆਨੰਦ ਤੇਲਤੁੰਬੜੇ ਤੇ ਗੌਤਮ ਨਵਲਖਾ ਨੇ ਸੁਪਰੀਮ ਕੋਰਟ ਵੱਲੋਂ ਉਹਨਾਂ ਦੀ ਅੰਤਮ ਰਾਹਤ 'ਚ ਵਾਧਾ ਕਰਨ ਦੀ ਅਪੀਲ ਰੱਦ ਕਰਨ ਤੋਂ ਬਾਅਦ ਐਨਆਈਏ ਸਾਹਮਣੇ ਆਤਮ ਸਮਰਪਣ ਕਰ ਦਿੱਤਾ।
ਪਹਿਲਾਂ ਕਿਉਂਕਿ ਕੋਰਟ ਨੇ ਉਹਨਾਂ ਨੂੰ ਜਿਹੜਾ ਹੈਗਾ ਥੋੜੀ ਰਾਹਤ ਦਿੱਤੀ ਸੀ। ਅਜਿਹਾ ਉਹਨਾਂ ਵੱਲੋਂ ਕੋਵਿਡ ਉੱਨੀ ਮਹਾਮਾਰੀ ਤੇ ਉਹਨਾਂ ਲਈ ਉਹਨਾਂ ਦੀ ਉਮਰ ਅਤੇ ਸਹਿ ਵਿਅਕਤੀਆਂ ਦੇ ਖਤਰੇ ਦਾ ਹਵਾਲਾ ਦੇਣ ਦੇ ਬਾਵਜੂਦ ਹੋਇਆ। ਉਹਨਾਂ ਨੇ ਇਹ ਵੀ ਕਿਹਾ ਕਿ ਕੋਵਿਡ ਉੱਨੀ ਮਹਾਮਾਰੀ ਚੱਲ ਰਹੀ ਹੈ, ਉਹਨਾਂ ਦੀ ਉਮਰ ਹੈਗੀ ਹੈ, ਜਿਹੜੇ ਉਹ ਸੀਨੀਅਰ ਸਿਟੀਜ਼ਨ ਨੇਗੇ, ਤੇ ਇਹ ਇਹ ਉਹਨਾਂ ਦੀ ਜਿਹੜੀ ਹੈਗੀ ਆ ਅਪੀਲ ਨੂੰ ਨਹੀਂ ਮੰਨਿਆ ਗਿਆ। ਪੰਦਰਾਂ ਜੂਨ ਦੋ ਹਜ਼ਾਰ ਵੀਹ ਅਮਨੈਸਟੀ ਇੰਟਰਨੈਸ਼ਨਲ ਤੇ ਸਿਟੀਜ਼ਨ ਲੈਬ ਟੋਰਾਂਟੋ ਅਧਾਰਿਤ ਲੈਬ ਦੀ ਡਿਜੀਟਲ ਜਸੂਸੀ ਵਿੱਚ ਜਿਹੜੀ ਵਿਸ਼ੇਸ਼ਗਤਾ ਹੈ ਇਸ ਦੀ, ਇੱਕ ਅਮਰੀਕਾ ਦੀ ਹੈਗੀ ਆ, ਉਹਨੇ ਇੱਕ ਤਾਲਮੇਲ ਲਈ ਸਪਾਈਵੇਅਰ ਮੁਹਿੰਮ ਦਾ ਪੋਲ ਖੋਲ੍ਹਿਆ। ਇਸੇ ਦੌਰਾਨ ਡਿਵੈਲਪਮੈਂਟ ਕੀ ਹੋਈ ਹੈਗੀ ਕਿ ਜਿਸ ਤਰ੍ਹਾਂ ਅੱਗੇ ਆਪਾਂ ਜਾ ਕੇ ਦੇਖਾਂਗੇ ਕਿ ਜਿਹੜਾ ਮਤਲਬ ਸਪਾਈਵੇਅਰ ਦੇ ਰਾਹੀਂ ਉਹ ਪੱਤਰ ਇੰਪਲਾਂਟ ਕੀਤੇ ਗਏ ਸੀ ਰੋਨਾ ਵਿਲਸਨ ਦੇ ਕੰਪਿਊਟਰ ਦੇ ਵਿੱਚ ਜਾਂ ਦੂਜਿਆਂ ਦੇ ਵਿੱਚ, ਸਟੈਨ ਸਵਾਮੀ ਦੇ ਵਿੱਚ, ਤਾਂ ਪੰਦਰਾਂ ਜੂਨ ਦੋ ਹਜ਼ਾਰ ਵੀਹ ਨੂੰ ਹੀ ਐਮਨੈਸਟੀ ਇੰਟਰਨੈਸ਼ਨਲ ਤੇ ਸਿਟੀਜ਼ਨ ਲੈਬ, ਇਹ ਟੋਰਾਂਟੋ ਯੂ ਐਸ ਏ ਦੀ ਹੈਗੀ ਹੈ, ਇਹਨਾਂ ਦੀ ਮਤਲਬ ਜਸੂਸੀ ਦੇ ਮਾਮਲੇ 'ਚ ਸਪੈਸ਼ਲਾਈਜੇਸ਼ਨ ਹੈ, ਵਿਸ਼ੇਸ਼ਗਤਾ ਹੈ ਜਿਹਨੂੰ ਕਹਿੰਦੇ ਆ, ਉਹ ਪਕੜਦੇ ਹੈ। ਉਹਨਾਂ ਨੇ ਇੱਕ ਸਪਾਈਵੇਅਰ ਮੁਹਿੰਮ ਦਾ ਪੋਲ ਖੋਲ੍ਹਿਆ, ਜਿਹਨੂੰ ਕੋਆਰਡੀਨੇਟਡ ਸਪਾਈਵੇਅਰ ਕੈਂਪੇਨ ਕਹਿ ਸਕਦੇ ਹਾਂ, ਜਿਹੜੀ ਜਨਵਰੀ ਤੋਂ ਲੈ ਕੇ ਅਕਤੂਬਰ ਦੋ ਹਜ਼ਾਰ ਉੱਨੀ ਵਿਚਕਾਰ ਨੌ ਲੋਕਾਂ ਨੂੰ, ਵਕੀਲ ਤੇ ਮਨੁੱਖੀ ਅਧਿਕਾਰ ਕਾਰਕੁਨ, ਜਾਲਸਾਜੀ ਈਮੇਲਾਂ ਰਾਹੀਂ, ਜਿਨ੍ਹਾਂ ਵਿੱਚ ਖੁਣਸੀ ਲਿੰਕ, ਮਲੀਸ਼ੀਅਸ ਲਿੰਕ ਹੁੰਦੇ ਨੇ, ਜਿਨ੍ਹਾਂ ਨੂੰ ਜੇਕਰ ਖੋਲ੍ਹਿਆ ਜਾਵੇ ਤਾਂ ਉਹਨਾਂ ਦੇ ਕੰਪਿਊਟਰ ਦੀ ਜਸੂਸੀ ਕਰਨ ਲਈ ਉਹ 'ਚ ਮਾਲਵੇਅਰ ਪਾ ਦਿੰਦਾ ਹੈ, ਨਿਸ਼ਾਨਾ ਬਣਾਇਆ ਗਿਆ। ਇਹ ਥੋੜ੍ਹੀਆਂ ਜਿਹੀਆਂ ਗੱਲਾਂ ਟੈਕਨੀਕਲ ਹੈਗੀਆਂ, ਜਿਹੜੇ ਕੰਪਿਊਟਰ ਯੂਜ਼ ਕਰਦੇ ਨੇ, ਲੈਪਟਾਪ ਯੂਜ਼ ਕਰਦੇ ਆ ਜਾਂ ਮਤਲਬ ਮੋਬਾਈਲ ਯੂਜ਼ ਕਰਦੇ ਆ, ਉਹਨਾਂ ਨੂੰ ਸਮਝ ਆ ਸਕਦੀਆਂ ਨੇਗੀਆਂ ਕਿ ਸਪਾਈਵੇਅਰ ਕੀ ਹੁੰਦਾ। ਇਹ ਇੱਕ ਕਿਸਮ ਦਾ ਇਉਂ ਕਹਿ ਲਓ ਕਿ ਇੱਕ ਕਿਸਮ ਦਾ ਰੋਗਾਣੂ ਹੈਗਾ ਕੰਪਿਊਟਰ ਦੀ ਭਾਸ਼ਾ ਦੇ ਵਿੱਚ ਜੇ ਆਪਾਂ ਗੱਲ ਕਰੀਏ, ਉਹਦੇ ਰਾਹੀਂ ਮਤਲਬ ਜਿਹੜਾ ਕਿਸੇ ਦੇ ਕੰਪਿਊਟਰ ਦੇ ਉੱਤੇ ਕੰਟਰੋਲ ਕੀਤਾ ਜਾਂਦਾ ਹੈ। ਪੱਚੀ ਜੁਲਾਈ ਦੋ ਹਜ਼ਾਰ ਵੀਹ ਐਨ ਆਈ ਏ ਨੇ ਫਾਦਰ ਸਟੇਨ ਸਵਾਮੀ ਤੋਂ ਉਸਦੇ ਰਾਂਚੀ ਵਿੱਚ ਘਰ ਵਿਖੇ ਲਗਭਗ ਪੰਦਰਾਂ ਘੰਟੇ ਪੁੱਛਗਿੱਛ ਕੀਤੀ। ਇਹ ਅਗਲੀ ਘਟਨਾ ਹੈਗਾ ਇਸੇ ਸਮੇਂ ਦੌਰਾਨ ਦੀ। ਤੇ ਅਠਾਈ ਜੁਲਾਈ ਦੋ ਹਜ਼ਾਰ ਵੀਹ ਨੂੰ ਹਨੀ ਬਾਬੂ ਨੂੰ ਮੁੰਬਈ ਵਿੱਚ ਐਨ ਆਈ ਏ ਦੇ ਦਫ਼ਤਰ 'ਚ ਪੁੱਛਗਿੱਛ ਕਰਨ ਲਈ ਸੱਦੇ ਜਾਣ ਤੋਂ ਬਾਅਦ ਐਨ ਆਈ ਏ ਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ ਗਿਆ ਤੇ ਕੈਦ ਕਰ ਦਿੱਤਾ ਗਿਆ। ਇਹ ਵੀ ਪ੍ਰੋਫੈਸਰ ਹੈਗੇ ਆ। ਪਹਿਲਾਂ ਉਹਨਾਂ ਨੂੰ ਪੁੱਛਗਿੱਛ ਲਈ ਬੁਲਾਇਆ ਤੇ ਉਸੇ ਸਮੇਂ ਮਤਲਬ ਉਹਨੂੰ ਗ੍ਰਿਫਤਾਰ ਕਰ ਲਿਆ। ਅੱਠ ਸਤੰਬਰ ਦੋ ਹਜ਼ਾਰ ਵੀਹ ਨੂੰ ਕਬੀਰ ਕਲਾ ਮੰਚ ਦੇ ਤਿੰਨ ਮੈਂਬਰਾਂ ਸਾਗਰ ਗੋਰਖੇ, ਰਮੇਸ਼ ਗਾਚਰ ਤੇ ਜੋਤੀ ਜਗਤਪ ਨੂੰ ਐਨ ਆਈ ਏ ਵੱਲੋਂ ਗ੍ਰਿਫਤਾਰ ਤੇ ਕੈਦ ਕੀਤਾ ਗਿਆ।
ਅੱਠ ਅਕਤੂਬਰ ਦੋ ਹਜ਼ਾਰ ਵੀਹ ਫਾਦਰ ਸਟੇਨ ਸਵਾਮੀ ਨੂੰ ਐਨ ਆਈ ਏ ਵੱਲੋਂ ਰਾਂਚੀ ਤੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਮੁੰਬਈ ਲਿਆਂਦਾ ਗਿਆ। ਬਾਵਜੂਦ ਗੰਭੀਰ ਬਿਮਾਰੀਆਂ ਸਮੇਤ ਪਾਰਕਿੰਸਨ ਬਿਮਾਰੀ ਦੇ, ਉਸ ਦੀ ਵੱਡੀ ਉਮਰ ਅਤੇ ਮਹਾਰਾਸ਼ਟਰ ਉਸ ਸਮੇਂ ਕੋਵਿਡ ਉੱਨੀ ਦਾ ਕੇਂਦਰ ਬਣਿਆ ਹੋਣ ਦੇ ਬਾਵਜੂਦ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਤੇ ਉਦੋਂ ਬਾਅਦ ਉਸ ਨੂੰ ਕਿਸੇ ਕਿਸਮ ਦੀ ਕੋਈ ਜ਼ਮਾਨਤ ਨਹੀਂ ਦਿੱਤੀ ਗਈ। ਤਿਰਾਸੀ ਚੁਰਾਸੀ ਸਾਲ ਦੇ ਇਹ ਬਜ਼ੁਰਗ ਸੀਗੇ, ਪਾਦਰੀ, ਜਿਹੜੇ ਈਸਾਈ ਧਰਮ ਦਾ ਪ੍ਰਚਾਰ ਕਰਨ ਲਈ ਆਦਿਵਾਸੀਆਂ ਦੇ ਵਿੱਚ ਕੰਮ ਕਰ ਰਹੇ ਸੀ ਤੇ ਜਿਨ੍ਹਾਂ ਨੇ ਉਹਨਾਂ ਦੀ ਹਾਲਤ ਦੇਖ ਕੇ ਉਹ ਆਦਿਵਾਸੀਆਂ ਦੇ ਹੀ ਹੋ ਕੇ ਰਹਿ ਗਏ। ਨਿਸ਼ਕਾਮ ਸੇਵਾ ਦੇ ਨਾਲ ਉਹਨੇ ਉਹਨਾਂ ਨੂੰ ਉਹਨਾਂ ਦੀ ਸਿੱਖਿਆ, ਉਹਨਾਂ ਦੀ ਪੜ੍ਹਾਈ, ਉਹਨਾਂ ਦੀ ਅਗਵਾਈ ਉਹ ਕਰਦੇ ਰਹੇ ਤੇ ਇਹਨਾਂ ਦੀ ਕਿਸੇ ਵੀ ਕਿਸਮ ਦੀ ਅਪੀਲ, ਦਲੀਲ ਜਾਂ ਇਹਨਾਂ ਦੇ ਵਕੀਲ ਦੀ ਗੱਲ ਨੂੰ ਕੋਈ ਤਵੱਜੋ ਨਹੀਂ ਦਿੱਤੀ ਤੇ ਸਿੱਟੇ ਵਜੋਂ ਪੰਜ ਜੁਲਾਈ ਦੋ ਹਜ਼ਾਰ ਇੱਕੀ ਨੂੰ ਸਟੇਨ ਸਵਾਮੀ ਦੀ ਨਿਆਇਕ ਹਿਰਾਸਤ 'ਚ ਹੀ ਮੌਤ ਹੋ ਗਈ। ਇੱਥੋਂ ਤੱਕ ਕਿ ਉਹਨਾਂ ਨੂੰ ਮਨਪਸੰਦ ਮੈਡੀਕਲ ਫੈਸਿਲਿਟੀ ਵਾਲੇ ਹਸਪਤਾਲ 'ਚ ਵੀ ਨਹੀਂ ਜਾਣ ਦਿੱਤਾ ਗਿਆ। ਨਰਿੰਦਰ ਮੋਦੀ ਹੁਣ ਇੱਕ ਇਹਦੇ ਵਿੱਚ ਬੜਾ ਖਤਰਨਾਕ ਇਸ਼ਾਰਾ ਕੀਤਾ ਗਿਆ ਕਿ ਨਰਿੰਦਰ ਮੋਦੀ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਚਾਰ ਤੋਂ ਛੇ ਜੁਲਾਈ ਤੱਕ ਤਿੰਨ ਦਿਨਾਂ ਦੌਰੇ ਤੇ ਗਏ ਸੀ ਦੋ ਹਜ਼ਾਰ ਸਤਾਰਾਂ ਨੂੰ ਇਜ਼ਰਾਈਲ ਦੇ ਦੌਰੇ ਤੇ। ਜਿਹੜੀ ਉੱਪਰ ਜ਼ਿਕਰ ਕੀਤਾ ਗਿਆ ਮਾਲਵੇਅਰ ਦੀ, ਇਸੇ ਤਰ੍ਹਾਂ ਹੀ ਮੋਬਾਈਲ ਨੂੰ ਕੰਟਰੋਲ ਕਰਨ ਲਈ ਪੈਗਾਸਸ ਨਾਂ ਦਾ ਜਿਹੜਾ ਹੈਗਾ ਉਹ ਇੱਕ ਫਰਮ ਹੈਗੀ ਆ ਜਿਹੜੀ ਸਾਈਬਰ ਸਿਕਿਉਰਿਟੀ ਦਾ ਕੰਮ ਕਰਦੀ ਹੈ। ਤਾਂ ਪੁਸਤਕ ਵਿੱਚ ਬਾਕੀ ਜਿਹੜਾ ਇਹ ਜਦੋਂ ਚਾਰ ਤੋਂ ਛੇ ਜੁਲਾਈ ਦੋ ਹਜ਼ਾਰ ਸਤਾਰਾਂ ਨੂੰ ਇਜ਼ਰਾਈਲ ਦੇ ਦੌਰੇ ਤੇ ਗਏ ਨੇ ਤਾਂ ਪੁਸਤਕ 'ਚ ਇਹ ਇਸ਼ਾਰਾ ਕੀਤਾ ਗਿਆ ਕਿ ਉਸ ਸਮੇਂ ਇਜ਼ਰਾਈਲ ਦੀ ਸਰਕਾਰ ਦੇ ਨਾਲ ਸਾਈਬਰ ਸਿਕਿਉਰਿਟੀ ਸੰਬੰਧੀ ਵੀ ਕੋਈ ਸਮਝੌਤਾ ਕੀਤਾ ਹੈ ਪ੍ਰਧਾਨ ਮੰਤਰੀ ਨੇ। ਤੇ ਉਸ ਤੋਂ ਬਾਅਦ ਭਾਵੇਂ ਸਟੇਟ ਵੱਲੋਂ ਇਹਨਾਂ ਕਾਰਕੁਨਾਂ ਦੇ ਖਿਲਾਫ, ਬੁੱਧੀਜੀਵੀਆਂ ਦੇ ਖਿਲਾਫ ਦੋ ਹਜ਼ਾਰ ਬਾਰਾਂ ਤੋਂ ਹੀ ਬਹੁਤ ਤਿੱਖਾ ਹਮਲਾ ਸਟੇਟ।